ਸ੍ਰੀ ਪਟਨਾ ਸਾਹਿਬ ਦੀ ਧਰਤੀ ਤੇ ਦੁਨੀਆ ਭਰ ਦੇ ਸ਼ਰਧਾਲੂ ਲਗਾਤਾਰ ਇੱਥੇ ਪਹੁੰਚ ਰਹੇ ਨੇ। ਇਸ ਵੇਲੇ ਅਸੀਂ ਮੌਜੂਦ ਹਾਂ ਸ੍ਰੀ ਪਟਨਾ ਸਾਹਿਬ ਦੇ ਗਾਂਧੀ ਮੈਦਾਨ ਦੇ ਵਿੱਚ, ਜਿਹੜਾ ਕਿ ਪੂਰੀ ਸੰਗਤ ਦਾ, ਪੂਰੇ ਸ਼ਰਧਾਲੂਆਂ ਦੇ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਗਾਂਧੀ ਮੈਦਾਨ ਦੇ ਕੁੱਲ 12 ਗੇਟ ਨੇ, ਜਿਸ ਦੇ ਅੰਦਰ ਟੈਂਟ ਸਿਟੀ ਵੀ ਮੌਜੂਦ ਹੈ। ਇੱਥੇ ਹੀ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮਾਡਲ ਤਿਆਰ ਕੀਤਾ ਗਿਆ ਹੈ। ਇੱਥੇ ਦਰਬਾਰ ਸਾਹਿਬ ਦੇ ਲਈ ਵਿਸ਼ਾਲ ਪੰਡਾਲ ਜਿਹੜਾ ਹੈ ਦਰਬਾਰ ਸਾਹਿਬ ਦੇ ਰੂਪ ਦੇ ਵਿੱਚ ਜਿਹੜਾ ਹੈ ਉਹ ਬਣਾਇਆ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾਉਣੀਆਂ ਚਾਹਾਂਗੇ ਕਿ ਇਹ ਸਾਹਮਣੇ ਜਿਹੜਾ ਹੈ ਇਹ ਸ੍ਰੀ ਦਰਬਾਰ ਸਾਹਿਬ ਦਾ ਹਾਲ ਹੈ। ਇਸ ਦੇ ਅੰਦਰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਅਤੇ ਇੱਥੇ ਹੀ ਜਿਹੜੇ ਧਾਰਮਿਕ ਸਮਾਗਮ ਹੋ ਰਹੇ ਨੇ। ਅੱਜ ਵੀ ਜਿਹੜਾ ਹੈ ਅਰਦਾਸ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਜਿਹੜਾ ਕੀਰਤਨ ਜਾਰੀ ਹੈ। ਕੀਰਤਨ ਤੋਂ ਬਾਅਦ ਜਿਹੜਾ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਉਹ ਚੱਲੇਗਾ। ਗਾਂਧੀ ਮੈਦਾਨ ਤੋਂ ਇਹ ਨਗਰ ਕੀਰਤਨ ਹੋ ਕੇ ਉਸ ਤੋਂ ਬਾਅਦ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਵਿਖੇ ਪਹੁੰਚੇਗਾ। ਇਸ ਵਿੱਚ ਹਾਥੀ, ਘੋੜੇ ਅਤੇ ਲੱਖਾਂ ਦੀ ਗਿਣਤੀ ਵਿੱਚ ਜਿਹੜੀ ਸੰਗਤ ਹੈ ਉਹ ਸਵਾਰ ਹੋਵੇਗੀ। ਕੀਰਤਨ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਨੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੜੇ ਹੀ ਜਿਹੜੇ ਵਾਹਨ ਹੈਗੇ ਨੇ ਉਹਨਾਂ ਦੀ ਡੈਕੋਰੇਸ਼ਨ ਕੀਤੀ ਗਈ ਹੈ। ਘੋੜੇ ਸਵਾਰ ਹੋਣਗੇ। ਇਸ ਤੋਂ ਇਲਾਵਾ ਬੈਂਡ ਜਿਹੜਾ ਹੈ ਉਹ ਨਗਰ ਕੀਰਤਨ 'ਚ ਸ਼ਾਮਲ ਹੋਵੇਗਾ, ਦੁਨੀਆ ਭਰ ਦੀ ਸੰਗਤ ਸ਼ਾਮਲ ਹੋਵੇਗੀ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਗਾਂਧੀ ਮੈਦਾਨ ਦੀਆਂ। ਇੱਕ ਵਾਰ ਫਿਰ ਕੈਮਰਾ ਘੁਮਾ ਕੇ ਤੁਹਾਨੂੰ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਵਿਸ਼ਾਲ ਪੰਡਾਲ ਤਿਆਰ ਕੀਤਾ ਗਿਆ ਹੈ, ਉਸ ਦੇ ਬਾਹਰ ਜਿਹੜੀ ਡੈਕੋਰੇਸ਼ਨ ਕੀਤੀ ਗਈ ਹੈ, ਇਹਦੇ ਬਾਰੇ ਤੁਹਾਨੂੰ ਦਿਖਾਉਣਾ ਚਾਹਾਂਗੇ। ਕਈ ਮਹੀਨੇ ਜਿਹੜਾ ਹੈ ਇੱਥੇ ਕੰਮ ਸ਼ੁਰੂ ਹੋ ਗਿਆ ਸੀ। 5 ਜਨਵਰੀ ਦਾ ਮੁੱਖ ਸਮਾਗਮ ਮਨਾਉਣ ਦੇ ਲਈ, ਗੁਰਪੁਰਬ ਮਨਾਉਣ ਦੇ ਲਈ ਕਈ ਮਹੀਨੇ ਪਹਿਲਾਂ ਹੀ ਜਿਹੜਾ ਹੈ ਕੰਮ ਸ਼ੁਰੂ ਹੋ ਗਿਆ ਸੀ। ਨਿਤਿਸ਼ ਸਰਕਾਰ ਦੇ ਵੱਲੋਂ ਇਹ ਪ੍ਰਬੰਧ ਕੀਤੇ ਗਏ। ਮਿਹਨਤ ਜਿਹੜੀ ਕਾਰੀਗਰਾਂ ਦੀ ਹੈ ਉਹ ਵੇਖਿਆਂ ਹੀ ਬਣਦੀ ਹੈ। ਨਜ਼ਦੀਕ ਕਰਕੇ ਜਿਹੜੀ ਮੀਨਾਕਾਰੀ ਹੈ, ਜਿਹੜੀ ਕਲਾਕਾਰੀ ਹੈ, ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਿਸ਼ਾਲ ਪੰਡਾਲ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਹੈ, ਜਿੱਥੇ ਲਗਾਤਾਰ ਧਾਰਮਿਕ ਸਮਾਗਮ ਹੋ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਲਗਾਤਾਰ ਇੱਥੇ ਸ਼ਾਮਲ ਹੋ ਰਹੀ ਹੈ। ਥੋੜੀ ਦੇਰ ਤੱਕ ਨਗਰ ਕੀਰਤਨ ਕੱਢਿਆ ਜਾਵੇਗਾ। ਗਾਂਧੀ ਮੈਦਾਨ ਦੇ ਵਿੱਚ ਟੈਂਟ ਸਿਟੀ ਵੀ ਹੈ, ਇੱਥੇ ਲੋਕਾਂ ਦਾ ਨਿਵਾਸ ਸਥਾਨ ਵੀ ਹੈ। ਇਸ ਤੋਂ ਇਲਾਵਾ ਗੱਤਕਾ, ਘੋੜਸਵਾਰੀ ਦੇ ਤੋਂ ਇਲਾਵਾ ਹੋਰ ਵੀ ਲਗਾਤਾਰ ਜਿਹੜੇ ਹੈਗੇ ਨੇ ਉਹ ਸਮਾਗਮ ਇੱਥੇ ਲਗਾਤਾਰ ਹੋ ਰਹੇ ਨੇ। ਹੁਣ ਮੈਂ ਤੁਹਾਨੂੰ ਲੈ ਕੇ ਜਾਣਾ ਚਾਹਾਂਗਾ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮਾਡਲ ਦੇ ਕੋਲ, ਜਿਹੜਾ ਕਿ ਇੱਥੇ ਤਿਆਰ ਕੀਤਾ ਗਿਆ ਹੈ। ਜਾਣਕਾਰੀ ਮਿਲੀ ਹੈ ਕਿ ਜਿਹੜੇ ਕਲਕੱਤੇ ਤੋਂ ਜਿਹੜੇ ਕਾਰੀਗਰ ਆਏ ਸਨ, 20 ਦੇ ਕਰੀਬ ਕਾਰੀਗਰਾਂ ਦੇ ਵੱਲੋਂ ਇਸ ਨੂੰ ਤਿਆਰ ਕੀਤਾ ਗਿਆ ਹੈ। ਮਾਡਲ ਦੀ ਖੂਬਸੂਰਤੀ ਜਿਹੜੀ ਹੈ ਉਹ ਵੇਖਿਆਂ ਹੀ ਬਣਦੀ ਹੈ। ਲੱਕੜ ਤੇ ਫਾਈਬਰ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਹੈ। ਸਫੇਦ ਰੰਗ ਦੀ ਜਿਹੜੀ ਹੈ ਇਸ ਨੂੰ ਲੁੱਕ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮਾਡਲ ਜਿਹੜਾ ਕਿ ਕਾਫੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਕਾਰੀਗਰਾਂ ਦੀ ਮਿਹਨਤ ਜਿਹੜੀ ਹੈ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਸੁੰਦਰਤੀ ਖੁਦ ਬਿਆਨ ਕਰ ਰਹੀ ਹੈ, ਸੁੰਦਰਤਾ ਖੁਦ ਬਿਆਨ ਕਰ ਰਹੀ ਹੈ ਕਿ ਕਾਰੀਗਰਾਂ ਵੱਲੋਂ ਕਾਫੀ ਤਸ਼ੱਦਦ ਦੇ ਨਾਲ, ਲਗਨ ਦੇ ਨਾਲ ਜਿਹੜੀ ਹੈ ਮਿਹਨਤ ਕੀਤੀ ਗਈ ਹੈ।
ਸੰਗਤਾਂ ਦੇ ਲਈ ਇਹ ਮਾਡਲ ਕਾਫੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਬਹੁਤ ਹੀ ਵਧੀਆ ਤੇ ਖੂਬਸੂਰਤੀ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉਸ ਦਰਬਾਰ ਦੇ ਬਿਲਕੁਲ ਸਾਹਮਣੇ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮਾਡਲ ਜੋ ਸੁਸ਼ੋਭਿਤ ਹੈ। ਇਸ ਦੇ ਨਾਲ ਹੀ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਿਹੜਾ ਹੈ ਵੱਡੀ ਗਿਣਤੀ 'ਚ ਸੰਗਤਾਂ ਪਹੁੰਚ ਰਹੀਆਂ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਸ਼ਸਤਰ ਹੈਗੇ ਨੇ, ਉਹਨਾਂ ਦੀ ਵਿਸ਼ੇਸ਼ ਬੱਸ ਜਿਹੜੀ ਹੈ ਉਹ ਖਾਸ ਤੌਰ ਤੇ ਪਹੁੰਚੀ ਹੈ। ਤੁਹਾਨੂੰ ਦਰਸ਼ਨ ਕਰਵਾਉਣੇ ਚਾਹਾਂਗੇ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਿਹੜੀ ਇਹ ਵਿਸ਼ੇਸ਼ ਤੌਰ ਤੇ ਬੱਸ ਵੀ ਇੱਥੇ ਪਹੁੰਚੀ ਹੈ। ਮੈਂ ਚਾਹੂੰਗਾ ਕਿ ਤਮਾਮ ਜਿਹੜੇ ਸ਼ਸਤਰ ਹੈਗੇ ਨੇ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ ਜਾਣ। ਸਭ ਤੋਂ ਪਹਿਲਾਂ ਤੁਹਾਨੂੰ ਕੋਰੜਾ ਦਿਖਾਉਂਦੇ ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਇਹ ਕੋਰੜੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਔਰ ਤੀਰ ਜਿਹੜਾ ਹੈ ਸਿੰਘ ਸਾਹਿਬ ਜੀ ਦੇ ਵੱਲੋਂ ਇਹ ਵਰਤੇ ਗਏ ਸਨ। ਉਸ ਤੋਂ ਬਾਅਦ ਬਰਛਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਔਰ ਬਰਛਾ ਦੇ ਉੱਪਰ ਜਿਹੜਾ ਤੀਰ ਹੈ, ਇਹ ਵੀ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੀ ਹੈ। ਛੋਟੀ ਕਿਰਪਾਨ ਜੋ ਗੁਰੂ ਸਾਹਿਬ ਪਹਿਨਦੇ ਸਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਸ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਇਹ ਛੋਟੀ ਕਿਰਪਾਨ ਹੈ ਦਸਮ ਪਾਤਸ਼ਾਹ ਦੀ। ਇਸ ਤੋਂ ਇਲਾਵਾ ਕੁਝ ਹੱਥ ਲਿਖਤਾਂ ਵੀ ਮੌਜੂਦ ਨੇ। ਬੜੇ ਵਧੀਆ ਤਰੀਕੇ ਦੇ ਨਾਲ ਇੱਕ ਮਾਡਰਨ ਲੁੱਕ ਜਿਹੜੀ ਹੈ ਬੱਸ ਨੂੰ ਦਿੱਤੀ ਗਈ ਹੈ। ਹੱਥ ਲਿਖਤ ਪੋਥੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਇਸ ਦੇ ਨਾਲ ਹੀ ਦਸਤਾਰ ਵੀ ਜਿਹੜੀ ਹੈ ਦਸਮ ਜੀ ਦੀ ਤੁਸੀਂ ਦਰਸ਼ਨ ਕਰ ਸਕਦੇ ਹੋ। ਕੰਘਾ ਅਤੇ ਕੇਸ ਦਸਮ ਪਾਤਸ਼ਾਹ ਜੀ ਦੇ। ਤੇਗਾ ਜਿਹੜਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਉਸ ਦੇ ਉੱਪਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾਨ। ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੋਂ ਜਿਹੜੀ ਵਿਸ਼ੇਸ਼ ਤੌਰ ਤੇ ਬੱਸ ਪਹੁੰਚੀ ਹੈ, ਜਿਸ ਦੇ ਵਿੱਚ ਗੁਰੂ ਸਾਹਿਬਾਨ ਦੇ ਸ਼ਸਤਰ ਨੇ। ਸ੍ਰੀ ਪਟਨਾ ਸਾਹਿਬ ਵਿਖੇ ਪਹੁੰਚੀਆਂ ਸਮੂਹ ਸੰਗਤਾਂ ਨੂੰ ਇਸ ਦੇ ਦਰਸ਼ਨ ਕਰਵਾਏ ਜਾ ਰਹੇ ਨੇ।
ਸੰਗਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਹੈਗੀਆਂ ਨੇ ਗੁਰੂ ਸਾਹਿਬਾਨ ਦੇ ਸ਼ਸਤਰਾਂ ਤੇ ਦਰਸ਼ਨ ਕਰ ਰਹੀਆਂ ਨੇ। ਇੱਕ ਵਾਰ ਫਿਰ ਅਸੀਂ ਮਾਡਲ ਤੇ ਜਾਣਾ ਚਾਹਾਂਗੇ। ਇਹ ਮਾਡਲ ਜਿਹੜਾ ਹੈ ਗਾਂਧੀ ਮੈਦਾਨ ਦੇ ਵਿੱਚ ਤਿਆਰ ਹੋਇਆ ਹੈ, ਖਿੱਚ ਦਾ ਕੇਂਦਰ ਬਣਿਆ ਹੋਇਆ। ਸਾਡੇ ਨਾਲ ਕੁਝ ਸੰਗਤਾਂ ਮੌਜੂਦ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਨਾਮ ਹੈ ਔਰ ਤੁਸੀਂ ਕਿੱਥੋਂ ਆਏ ਹੋ?
ਜਸਪਾਲ ਸਿੰਘ, ਪਟਨਾ ਸਾਹਿਬ ਦੇ ਰਹਿਣ ਵਾਲੇ ਆ।
ਜੀ।
ਇੱਥੋਂ ਹੀ ਆ, ਪਟਨੇ ਦੇ ਰਹਿਣ ਵਾਲੇ।
ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਕਿ ਪਟਨਾ ਮਿੰਨੀ ਪੰਜਾਬ ਦਾ ਰੂਪ ਧਾਰ ਗਿਆ?
ਬਿਲਕੁਲ ਬਿਲਕੁਲ ਜੀ, ਪੂਰਾ ਮਿਨੀ ਪੰਜਾਬ ਬਣਿਆ ਪਟਨਾ ਪੂਰਾ। ਇਹ ਨਿਤੀਸ਼ ਕੁਮਾਰ ਦੀ ਦੇਣ ਹੈ ਜਿਹੜਾ ਅੱਜ ਸਿੱਖਾਂ ਦੀ ਪੱਗਾਂ ਉੱਚੀਆਂ ਕਰਤੀਆਂ ਨੇ। ਮਤਲਬ ਇਸ ਨੇ ਬਹੁਤ ਵਧੀਆ ਕੰਮ ਕੀਤਾ। ਅੱਜ ਤੱਕ ਕਿਸੇ ਸਰਕਾਰ ਨੇ ਅੱਜ ਤੱਕ ਇਦਾਂ ਦਾ ਕੰਮ ਨਹੀਂ ਕੀਤਾ।
ਜਿਹੜਾ ਨਗਰ ਕੀਰਤਨ ਹੁਣੇ ਜਿਹੜਾ ਸ਼ੁਰੂ ਹੋਣ ਜਾ ਰਿਹਾ, ਨਗਰ ਕੀਰਤਨ ਦੇ ਬਾਰੇ ਦਿਓ।
ਬਸ ਬਸ ਇੱਥੋਂ ਨਿਕਲਣਾ, 10 ਵਜੇ ਇੱਥੋਂ ਨਿਕਲਣਾ ਨਗਰ ਕੀਰਤਨ। ਉਹ ਪਟਨਾ ਸਾਹਿਬ ਗਾਇਘਾਟ ਗੁਰਦੁਆਰੇ ਹੁੰਦੇ ਹੋਏ ਇਹ ਸਿਟੀ ਗੁਰਦੁਆਰੇ ਜਾਏਗਾ।
ਜੀ, ਕਿੰਨੀ ਕੁ ਸੰਗਤ ਦੇ ਸ਼ਾਮਲ ਹੋਣ ਦੇ ਆਸਾਰ ਹਨ?
ਇਹ ਤਕਰੀਬਨ 10 ਲੱਖ ਸੰਗਤ ਇਹਦੇ 'ਚ ਸ਼ਾਮਲ ਹੋਏਗੀ।
ਜੀ, ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਵੇਗੀ। ਤੁਹਾਨੂੰ ਗਾਂਧੀ ਮੈਦਾਨ ਦੀ ਪੂਰੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਕਲਾਕ੍ਰਿਤੀਆਂ ਤਿਆਰ ਕੀਤੀਆਂ ਗਈਆਂ ਨੇ। ਇਹ ਖੰਡਾ ਸਾਹਿਬ ਜਿਹੜੇ ਹੈਗੇ ਨੇ ਤਿਆਰ ਕੀਤੇ ਗਏ ਨੇ। ਤੁਸੀਂ ਵੇਖ ਸਕਦੇ ਹੋ ਕਿ ਗਾਂਧੀ ਮੈਦਾਨ ਜਿਹੜਾ ਹੈ ਉਹ ਇੱਕ ਤਰ੍ਹਾਂ ਦੇ ਨਾਲ ਤਮਾਮ ਸ਼ਰਧਾਲੂਆਂ ਦੇ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਇਹਨਾਂ ਦੇ ਬਿਲਕੁਲ ਜਿਹੜਾ ਖੱਬੇ ਹੱਥ ਹੈ ਵੱਖ-ਵੱਖ ਤਰ੍ਹਾਂ ਦੇ ਕਾਊਂਟਰ ਲੱਗੇ ਹੋਏ ਨੇ। ਪ੍ਰਸਾਦ ਕਾਊਂਟਰ ਹੈ, ਪ੍ਰਸਾਦ ਕਾਊਂਟਰ ਦੇ ਨਾਲ ਜਿਹੜਾ ਦਾਨ ਕੇਂਦਰ ਵੀ ਹੈ। ਉਸ ਤੋਂ ਇਲਾਵਾ ਜਿਹੜਾ ਲਿਟਰੇਚਰ ਹੈ ਸਿੱਖ ਇਤਿਹਾਸ ਦਾ, ਉਹ ਵੀ ਜਿਹੜਾ ਹੈ ਇੱਥੋਂ ਤੁਸੀਂ ਲੈ ਸਕਦੇ ਹੋ। ਲਿਟਰੇਚਰ ਤੋਂ ਇਲਾਵਾ ਜੇਕਰ ਹੈਲਪ ਤੁਹਾਨੂੰ ਕਿਸੇ ਤਰ੍ਹਾਂ ਦੀ ਚਾਹੀਦੀ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਔਰ ਉਸ ਦੇ ਨਾਲ ਹੀ ਬਿਲਕੁਲ ਜਿਹੜਾ ਹੈ ਉਹ ਜੋੜਾ ਘਰ ਮੌਜੂਦ ਹੈ। ਜਿਹੜੀਆਂ ਸੰਗਤਾਂ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਾਣਾ ਚਾਹੁੰਦੀਆਂ ਨੇ ਉਹਨਾਂ ਦੇ ਲਈ ਜੋੜਾ ਘਰ ਖਾਸ ਤੌਰ ਤੇ ਇੱਥੇ ਮੌਜੂਦ ਹੈ। ਤਾਂ ਜਿਹੜੇ ਪ੍ਰਬੰਧ ਹੈਗੇ ਨੇ ਬਹੁਤ ਸੁਚੱਜੇ ਨੇ। ਤਾਂ ਗਾਂਧੀ ਮੈਦਾਨ ਜਿਹੜਾ ਹੈਗਾ ਤਮਾਮ ਸ਼ਰਧਾਲੂਆਂ ਦੇ ਲਈ ਪੂਰੀ ਤਰ੍ਹਾਂ ਜਿਹੜਾ ਖਿੱਚ ਦਾ ਹੈ ਉਹ ਕੇਂਦਰ ਬਣਿਆ ਹੋਇਆ ਹੈ। ਤਾਂ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਥੋੜੀ ਹੀ ਦੇਰ ਤੋਂ ਜਿਹੜਾ ਬਾਅਦ ਹੈਗਾ ਇੱਥੋਂ ਗਾਂਧੀ ਮੈਦਾਨ ਤੋਂ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ, ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਸ਼ਾਮਲ ਹੋਵੇਗੀ। ਨਗਰ ਕੀਰਤਨ ਨਿਕਲੇਗਾ। ਇਹ ਨਗਰ ਕੀਰਤਨ ਗਾਂਧੀ ਮੈਦਾਨ ਤੋਂ ਹੋ ਕੇ ਤਖਤ ਸ੍ਰੀ ਪਟਨਾ ਸਾਹਿਬ ਜੀ ਵਿਖੇ ਜਿਹੜਾ ਹੈ ਉਹ ਪਹੁੰਚੇਗਾ ਤੇ ਲੱਖਾਂ ਦੀ ਗਿਣਤੀ ਸੰਗਤ ਸ਼ਾਮਲ ਹੋਵੇਗੀ। ਘੋੜੇ, ਹਾਥੀ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਤਿਆਰ ਕੀਤੇ ਗਏ ਨੇ। ਇਸ ਤੋਂ ਇਲਾਵਾ ਜਿਹੜੇ ਵਾਹਨ ਹੈਗੇ ਨੇ, ਪਤਾ ਹੀ ਨਹੀਂ ਕਿੰਨੀ ਗਿਣਤੀ ਦੇ ਵਿੱਚ ਜਿਹੜੇ ਵਾਹਨ ਨੇ, ਉਹਨਾਂ ਵਾਹਨਾਂ ਨੂੰ ਵੀ, ਅਣਗਿਣਤ ਵਾਹਨ ਜਿਹੜੇ ਹੈਗੇ ਨੇ ਉਹ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਜਿਹੜੇ ਹੈਗੇ ਫੁੱਲਾਂ ਦੇ ਨਾਲ ਤਿਆਰ ਕੀਤੇ ਗਏ ਨੇ। ਫੌਜੀ ਬੈਂਡ ਵੀ ਹੈ, ਵੱਡੀ ਗਿਣਤੀ 'ਚ ਜਿਹੜੇ ਫੌਜੀ ਬੈਂਡ ਵਾਲੇ ਜਿਹੜੇ ਹੈਗੇ ਨੇ ਉਹ ਸ਼ਾਮਲ ਹੋਣਗੇ। ਤਾਂ ਇੱਕ ਵੱਖਰਾ ਨਜ਼ਾਰਾ ਜਿਹੜਾ ਹੈ ਉਹ ਇੱਥੇ ਵੇਖਿਆ ਹੀ ਬਣਦਾ ਹੈ। ਤੇ ਮੈਂ ਦੱਸਣਾ ਚਾਹੂੰਗਾ Jagbani ਦੇ ਦਰਸ਼ਕਾਂ ਨੂੰ ਕਿ ਤੁਸੀਂ ਲਾਈਵ ਦਰਸ਼ਨ ਕਰ ਸਕੋਗੇ ਜਿਹੜਾ ਨਗਰ ਕੀਰਤਨ ਨਿਕਲੇਗਾ। ਤਾਂ ਸਮੇਂ-ਸਮੇਂ ਦੀ ਜਿਹੜੀ ਪਲ-ਪਲ ਦੀ ਅਪਡੇਟ ਹੈਗੀ ਆ ਉਹ ਲਗਾਤਾਰ ਤੁਹਾਨੂੰ ਸ੍ਰੀ ਪਟਨਾ ਸਾਹਿਬ ਤੋਂ ਅਸੀਂ ਮੁਹੱਈਆ ਕਰਵਾਉਂਦੇ ਰਹਾਂਗੇ। ਫਿਲਹਾਲ ਤੁਸੀਂ ਜੁੜੇ ਰਹੋ Jagbani ਟੀਵੀ ਦੇ ਨਾਲ। ਕੈਮਰਾਮੈਨ ਕੇਵਲ ਸਿੰਘ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, ਸ੍ਰੀ ਪਟਨਾ ਸਾਹਿਬ।